ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੁਦਰਤ ਕ੍ਰੀਏਸ਼ਨ ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਕਰਾਂਗੇ ਲਾਈਨਿੰਗ ਵਾਲੇ ਪੈਂਟ ਪਲਾਜੋ ਦੀ ਕਟਿੰਗ। ਬਹੁਤ ਹੀ ਸੌਖੇ ਤੇ ਈਜ਼ੀ ਵੇ ਦੇ ਨਾਲ ਆਪਾਂ ਕਟਿੰਗ ਕਰਾਂਗੇ। ਤੁਸੀਂ ਧਿਆਨ ਦੇ ਨਾਲ ਸਾਰੀ ਵੀਡੀਓ ਦੇਖਣੀ ਆ, ਕਿਉਂਕਿ ਬੇਸ਼ੱਕ ਗਰਮੀ ਦਾ ਸੀਜ਼ਨ ਚੱਲਦਾ ਪਿਆ, ਪਰ ਕਈ ਵਾਰੀ ਗਰਮੀ ਦੇ ਕੁਝ ਫੈਬਰਿਕ ਇਦਾਂ ਦੇ ਹੁੰਦੇ ਕਿ ਜਿਨ੍ਹਾਂ ਥੱਲੇ ਆਪਾਂ ਨੂੰ ਲਾਈਨਿੰਗ ਲਾਉਣੀ ਪੈਂਦੀ ਆ, ਠੀਕ ਹੈ। ਸੋ ਇਹ ਹੈਗਾ ਤਾਂ ਗਰਮੀ ਦਾ ਸੂਟ ਆ, ਪਰ ਇਹ ਥੋੜ੍ਹਾ ਜਿਹਾ ਕੋਸਟਲੀ ਆ ਸੂਟ ਤੇ ਇਹ ਕੱਪੜਾ ਬਹੁਤ ਵਧੀਆ ਤੇ ਇਹ ਪਾਰਟੀ ਤੇ ਵੀ ਪੈ ਜਾਣਾ ਹੈਗਾ। ਬਹੁਤ ਸੋਹਣਾ ਫੈਬਰਿਕ ਆ, ਪਤਲਾ ਜਿਹਾ ਸੂਟ ਆ ਇਹ ਤੇ ਉਹ ਪਾਰਟੀ ਵੀਅਰ ਆ ਇਹ, ਤੇ ਆਪਾਂ ਇਹਦੇ ਥੱਲੇ ਲਾਈਨਿੰਗ ਲਾਉਣੀ ਆ, ਠੀਕ ਹੈ। ਸਾਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ। ਜਿਵੇਂ ਜਿਵੇਂ ਮੈਂ ਕਟਿੰਗ ਕਰੂੰਗੀ, ਜੇ ਤੁਸੀਂ ਮੇਰੇ ਨਾਲ ਨਾਲ ਕਟਿੰਗ ਕਰਨੀ ਆ, ਆਪਦਾ ਇੰਚੀ ਟੇਪ, ਨਾਪ, ਮੈਜ਼ਰਮੈਂਟ ਟੇਪ ਤੇ ਆਪਦਾ ਮਾਰਕਰ ਨਾਲ ਲੈ ਕੇ ਬੈਠੋ, ਠੀਕ ਹੈ। ਤੇ ਜਿਹੜੀਆਂ ਭੈਣਾਂ ਪਹਿਲੀ ਵਾਰ ਮੇਰਾ ਚੈਨਲ ਦੇਖਦੀਆਂ ਪਈਆਂ, ਉਹਨਾਂ ਨੂੰ ਰਿਕੁਐਸਟ ਆ ਕਿ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ, ਪੂਰੀ ਵੀਡੀਓ ਦੇਖਿਓ। ਜੇ ਤੁਹਾਨੂੰ ਵਧੀਆ ਲੱਗੀ, ਉਸ ਤੋਂ ਬਾਅਦ ਮੈਨੂੰ ਲਾਈਕ ਕਰਿਓ ਤੇ ਮੈਨੂੰ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਸਮਝ ਲੱਗੀ ਕਿ ਨਹੀਂ। ਜੇ ਨਹੀਂ ਵੀ ਲੱਗੀ ਤਾਂ ਵੀ ਮੈਨੂੰ ਦੱਸ ਦਿਓ, ਫਿਰ ਥੋੜ੍ਹਾ ਕਈ ਵਾਰੀ ਹੋਰ ਤਰੀਕੇ ਦੇ ਨਾਲ ਆਪਾਂ ਸਮਝਾ ਦਾਂਗੇ ਜਿਹਦੇ ਨਾਲ ਤੁਹਾਨੂੰ ਹੋਰ ਵੀ ਈਜ਼ੀ ਲੱਗੇ, ਠੀਕ ਹੈ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਠੀਕ ਹੈ। ਆਹ ਦੇਖੋ, ਆਹ ਫੈਬਰਿਕ ਆ ਜਿਹੜਾ ਆਪਾਂ ਜਿਹਦਾ ਆਪਾਂ ਪਲਾਜੋ ਬਣਾਉਣਾ ਵਾ, ਠੀਕ ਹੈ। ਇਹ ਢਾਈ ਮੀਟਰ ਤੋਂ ਉੱਪਰ ਆ, ਠੀਕ ਹੈ, ਢਾਈ ਮੀਟਰ ਤੋਂ ਥੋੜ੍ਹਾ ਜਿਹਾ ਉੱਪਰ ਆ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜੇ ਤੁਸੀਂ ਪੈਂਟ ਪਲਾਜੋ ਬਣਾਉਣਾ ਨਾ, ਢਾਈ ਮੀ ਦੋ ਸਵਾ ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਬਹੁਤ ਸੋਹਣਾ ਪੈਂਟ ਪਲਾਜੋ ਤੁਹਾਡਾ ਬਣਦਾ। ਤੇ ਜੇ ਤੁਹਾਡੀ ਢਾਈ ਮੀਡੀਅਮ ਹਾਈਟ ਆ, ਫਿਰ ਵੀ ਦੋ ਮੀਟਰ ਦੇ ਵਿੱਚ ਵੀ ਤੁਹਾਡਾ ਆਰਾਮ ਦੇ ਨਾਲ ਜਿਹੜਾ ਪੈਂਟ ਪਲਾਜੋ ਆ ਉਹ ਬਣ ਜਾਊਗਾ। ਸੋ ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਆਪਾਂ ਲਾਈਨਿੰਗ ਸੈੱਟ ਕਰ ਲਾਂਗੇ। ਆਹ ਦੇਖੋ, ਆਪਾਂ ਲਾਈਨਿੰਗ ਸੈੱਟ ਕਰ ਲਈ ਹੈ, ਠੀਕ ਹੈ। ਆਹ ਦੇਖੋ, ਇਹ ਲਾਈਨਿੰਗ ਨੂੰ ਮੈਂ ਡਬਲ ਕਰਕੇ ਨਾ, ਆਹ ਦੇਖੋ, ਪਹਿਲਾਂ ਇਸ ਤਰੀਕੇ ਦੇ ਨਾਲ ਇਦਾਂ ਸੀ ਸਿੰਗਲ ਨੂੰ ਇਦਾਂ ਇਹਨੂੰ ਡਬਲ ਕਰ ਲਿਆ। ਡਬਲ ਕਰਕੇ ਆਹ ਦੇਖੋ, ਪਹਿਲਾਂ ਮੈਂ ਇਸ ਤਰੀਕੇ ਦੇ ਨਾਲ ਡਬਲ ਕੀਤਾ ਸੀ ਇਹਨੂੰ, ਇਸ ਤਰੀਕੇ ਦੇ ਨਾਲ। ਇਹਨੂੰ ਆਪਾਂ ਵਿਛਾ ਲਾਂਗੇ ਦੂਰੀ ਕਰਕੇ, ਫਿਰ ਫਿਰ ਇਹਦਾ ਸੈਕਿੰਡ ਫੋਲਡ ਕਰਤਾ, ਮਤਲਬ ਕਿ ਇਹਨੂੰ ਇਸ ਤਰੀਕੇ ਦੇ ਨਾਲ ਕਰਤਾ ਵੀ ਇਹ ਚਾਰ ਕੱਪੜੇ ਬਣ ਗਏ। ਆਹ ਦੇਖੋ, ਇਹਦੀਆਂ ਚਾਰ ਜਿਹੜੀਆਂ ਕੀ ਆ ਉਹ ਤਹਿਆਂ ਬਣਾਤੀਆਂ ਆਪਾਂ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜੇ ਚਾਰੇ ਕਾਰਨਰ ਆ ਨਾ, ਇਹਦੇ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣੇ ਆ। ਆ ਦੇਖੋ, ਆ ਚੰਗੀ ਤਰ੍ਹਾਂ ਆਪਾਂ ਚਾਰੇ ਕੱਪੜਿਆਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਲੈਣਾ, ਠੀਕ ਹੈ, ਐਦਾਂ। ਆ ਦੇਖੋ, ਉੱਪਰ ਰੱਖ ਲਏ। ਫਿਰ ਇੱਧਰਲੇ ਪਾਸੇ ਆਪਾਂ ਥੋੜਾ ਖਿੱਚਾਂਗੇ ਕੱਪੜੇ ਨੂੰ, ਖਿੱਚ ਕੇ ਇਹਨੂੰ ਬਰਾਬਰ ਕਰਨਾ ਆਪਾਂ। ਆ ਦੇਖੋ, ਆਪਾਂ ਬਰਾਬਰ ਕਰ ਲਿਆ, ਇਧਰੋਂ ਕੰਨੀ ਸਾਰੀ ਬਰਾਬਰ ਕਰ ਲਈ।
ਸੋ ਇੱਧਰ ਦੇਖੋ, ਆਪਾਂ ਜਿਹੜੀ ਸਾਰੀ ਲਾਈਨਿੰਗ ਆ ਉਹ ਸੈੱਟ ਕਰਕੇ ਰੱਖ ਲਈ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਆਪਾਂ ਉਹਦਾ ਨਾਪ ਦੇਖਾਂਗੇ ਵੀ ਕਿੰਨਾ ਨਾਪ ਆ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਦੇਖੋ ਨੀਚੇ ਵਾਲੇ ਪਾਸਿਓਂ ਆ ਜਾਓ ਤੁਸੀਂ, ਆਹ ਨੀਚੇ ਵਾਲਾ ਪਾਸਾ ਵਾ, ਪਹੁੰਚੇ ਵਾਲਾ ਪਾਸਾ, ਨੀਚੇ ਵਾਲੇ ਪਾਸੇ ਆ ਜਾਓ। ਸਭ ਤੋਂ ਪਹਿਲਾਂ ਤੁਸੀਂ ਇਹਤੋਂ ਤਿੰਨ ਇੰਚ ਦਾ ਮਾਰਜਨ ਕੱਢ ਦਿਓ, ਇੱਥੇ ਤਿੰਨ ਇੰਚ ਤੇ ਨਿਸ਼ਾਨੀ ਲਾ ਦਿਓ। ਇੱਧਰ ਦੇਖੋ, ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਸ ਵਿੱਚ ਮਿਲਾ ਦਿਓ। ਆਹ ਜਿਹੜੀ ਤੁਸੀਂ ਥੱਲੇ ਵਾਲੇ ਜਿਹੜਾ ਇਹ ਜਿਹੜੀ ਆਪਾਂ ਤਿੰਨ ਇੰਚ ਦੀ ਮਾਰਜਨ ਇਹ ਜਿਹੜਾ ਲਾਇਆ ਵਾ, ਉਹ ਜਿਹੜਾ ਆਪਾਂ ਨੀਚੇ ਫੱਟਾ ਮੋੜਨਾ ਵਾ, ਠੀਕ ਹੈ, ਪਹੁੰਚੇ ਵਾਲਾ ਪਾਸਾ ਇਹ ਨੀਚੇ ਵਾਲੇ ਪਾਸਿਓਂ। ਹੁਣ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਚੈੱਕ ਕਰਾਂਗੇ ਲੈਂਥ। ਹੁਣ ਲੈਂਥ ਦੇ ਵਿੱਚ ਕੀ ਹੈ, ਦੇਖੋ ਲੈਂਥ ਜੇ ਤੁਸੀਂ ਸਲਵਾਰ ਦੀ ਮਿਣਦੇ ਹੋ, ਮੰਨ ਲਓ ਵੀ ਸੈਂਤੀ ਇੰਚ ਆ, ਪਰ ਇਹ ਜਿਹੜਾ ਪਲਾਜੋ ਇਹ ਆਪਾਂ ਦੋ ਇੰਚ ਛੋਟਾ ਰੱਖਣਾ, ਕਿਉਂਕਿ ਇਹਦੇ ਥੱਲੇ ਜਿਹੜੀ ਲੈਸ ਲੱਗਣੀ ਹੈ ਲਟਕਣ ਵਾਲੀ, ਡੇਢ ਦੋ ਇੰਚ ਉਹਨੇ ਕਵਰ ਕਰ ਦੇਣਾ। ਸੋ ਇਹਨਾਂ ਦੀ ਜਿਹੜੀ ਸਲਵਾਰ ਉਹ ਸੈਂਤੀ ਇੰਚ ਲੰਬੀ ਆ, ਠੀਕ ਹੈ। ਪਰ ਆਪਾਂ ਜਿਹੜੀ ਇਹਦੀ ਕਟਾਈ ਕਰਾਂਗੇ, ਆਪਾਂ ਇੱਕ ਇੰਚ ਛੋਟਾ ਕਰ ਦਿੰਦੇ, ਇੱਕ ਡੇਢ ਇੰਚ, ਅੱਧਾ ਇੰਚ, ਬਾਕੀ ਸਲਾਈਆਂ ਸਲੂਈਆਂ ਚ ਆ ਜਾਣਾ ਵਾ, ਠੀਕ ਹੈ। ਸੋ ਆਪਾਂ ਜਿਹੜੀ ਇਹਨਾਂ ਦੀ ਲੈਂਥ ਆ ਉਹ ਰੱਖਾਂਗੇ ਆਪਾਂ ਛੱਤੀ ਇੰਚ। ਆ ਦੇਖੋ, ਆ ਛੱਤੀ ਇੰਚ ਤੇ ਆਪਾਂ ਨਿਸ਼ਾਨੀ ਲਾ ਲਈ, ਇੱਧਰੋਂ ਵੀ ਆਪਾਂ ਛੱਤੀ ਇੰਚ ਤੇ ਨਿਸ਼ਾਨੀ ਲਾ ਲਈ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਕੀ ਕਰਾਂਗੇ, ਮਿਲਾ ਦਾਂਗੇ। ਆ ਦੇਖੋ, ਹੁਣ ਆਪਾਂ ਕੀ ਕਰਨਾ, ਦੇਖੋ ਹੁਣ ਧਿਆਨ ਨਾਲ, ਆ ਬੰਦ ਪਾਸਾ ਮੇਰੇ ਵਾਲੀ ਸਾਈਡ, ਇੱਧਰਲੇ ਪਾਸੇ ਇੱਧਰਲੇ ਪਾਸੇ ਖੁੱਲਾ ਪਾਸਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਤੁਸੀਂ ਆ ਬੰਦ ਸਾਈਡ ਆ ਨਾ, ਦੇਖੋ ਧਿਆਨ ਦੇ ਨਾਲ, ਆ ਬੰਦ ਸਾਈਡ ਆ ਨਾ, ਇੱਥੇ ਤੁਸੀਂ ਕੀ ਕਰੋਗੇ, ਇੱਕ ਦੀ ਨਿਸ਼ਾਨੀ ਲਾ ਦੋਗੇ, ਇੱਕ ਇੰਚ ਦੀ। ਇੱਕ ਦੀ ਲਾਉਣੀ ਇੱਕ ਦੀ ਲਾਓ, ਤੁਹਾਡੇ ਕੋਲ ਕੱਪੜਾ ਥੋੜਾ ਤਾਂ ਪੌਣੇ ਇੱਕ ਦੀ ਵੀ ਲਾ ਸਕਦੇ। ਪੌਣੇ ਇੱਕ ਦੀ ਨਿਸ਼ਾਨੀ ਉੱਪਰੋਂ ਲਾਤੀ, ਪੌਣੇ ਇੱਕ ਦੀ ਇੱਥੋਂ ਲਾਓ। ਇਸੇ ਤਰ੍ਹਾਂ ਹੀ ਤੋੜ, ਮਤਲਬ ਜਿੱਥੋਂ ਤੱਕ ਤੁਹਾਡਾ ਤੁਸੀਂ ਪਹੁੰਚਾ ਰੱਖਿਓ ਉੱਥੇ ਤੱਕ ਤੁਸੀਂ ਪੌਣੇ ਇੱਕ ਦੀ ਨਿਸ਼ਾਨੀ ਲਾਉਣੀ ਆ। ਤੇ ਇਹ ਸਾਰੀ ਜਿਹੜੀ ਤੋੜ ਆਪਾਂ ਜਿਹੜੇ ਨਿਸ਼ਾਨੀਆਂ ਆਪਾਂ ਲਾਈਆਂ, ਇਹਨਾਂ ਨੂੰ ਤਿੰਨਾਂ ਨੂੰ ਆਪਸ 'ਚ ਆਪਾਂ ਮਿਲਾ ਦੇਣਾ ਵਾ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਆਪਸ 'ਚ ਮਿਲਾ ਦੇਣਾ।
ਆ ਦੇਖੋ, ਆਪਾਂ ਮਿਲਾਤਾ, ਠੀਕ ਹੈ। ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਲੈਣੀ ਹੈ ਹਿੱਪ, ਇੱਥੋਂ ਹਿੱਪ ਦੀ ਮਿਣਤੀ ਕਰਨੀ ਹੈ। ਇੱਕ ਨਾ ਮੈਨੂੰ ਭੈਣ ਦਾ ਕਮੈਂਟ ਆਇਆ ਸੀਗਾ, ਉਹ ਕਹਿੰਦੇ ਸੀ ਕਿ ਉਹ ਜਿਹੜੇ ਮੈਂ ਉਹ ਜਿਹੜੀ ਵੀਡੀਓ ਉਹਨਾਂ ਨੇ ਦੇਖੀ ਸੀ, ਉਹਦੀ ਜਿਹੜੀ ਹਿੱਪ ਆਪਾਂ ਇੱਥੋਂ ਦਸ ਇੰਚ ਤੇ ਨਿਸ਼ਾਨੀ ਰੱਖੀ ਸੀ। ਉਹਨਾਂ ਨੇ ਕਿਹਾ ਸੀ ਕਿ ਸਾਰੀ ਹਿੱਪ ਹੀ ਇੰਨੀ ਰੱਖਣੀ ਹੈ। ਨਹੀਂ, ਮੈਂ ਉਹਨਾਂ ਨੂੰ ਦੱਸਦਾ, ਮੈਨੂੰ ਨਾਮ ਭੁੱਲ ਗਿਆ ਭੈਣ ਦਾ ਕੀ ਸੀਗਾ, ਉੱਤੇ ਆਈਡੀ ਤੇ ਜਿਹੜਾ ਸ਼ੋਅ ਹੁੰਦਾ ਸੀ। ਦੇਖੋ, ਮੰਨ ਲਓ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਸ ਤਰੀਕੇ ਦੇ ਨਾਲ ਹਿੱਪ ਮੈਜ਼ਰ ਕੀਤੀ, ਤੁਸੀਂ ਖੜੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਹਿੱਪ ਮੈਜ਼ਰ ਕੀਤੀ। ਮੰਨ ਲਓ ਤੁਹਾਡੀ ਹਿੱਪ ਆ ਗਈ ਚਾਲੀ, ਜੇ ਆਪਾਂ ਰਾਊਂਡ ਇਸ ਤਰੀਕੇ ਦੇ ਨਾਲ ਪੂਰੇ ਸਰਕਲ ਦੇ ਵਿੱਚ ਇੰਚ ਟੇਪ ਦੇ ਨਾਲ ਆਪਾਂ ਮਿਣਦੇ ਆ ਚਾਲੀ, ਚਾਲੀ ਦਾ ਤੁਸੀਂ ਚੌਥਾ ਹਿੱਸਾ ਲੈਣਾ, ਮਤਲਬ ਚਾਲੀ ਦਾ ਚੌਥਾ ਹਿੱਸਾ ਹੋਇਆ ਦਸ, ਤੇ ਤੁਸੀਂ ਤਾਂ ਦਸ ਇੰਚ ਰੱਖ ਲਈ। ਮੰਨ ਲਓ ਜੇ ਤੁਹਾਡੀ ਇੱਥੇ ਆ ਗਈ ਪੰਜਾਹ, ਜੇ ਤੁਸੀਂ ਬਹੁਤ ਹੈਵੀ ਹੋ ਤੇ ਪੰਜਾਹ ਦੇ ਹਿਸਾਬ ਤੇ ਆ ਗਈ, ਫਿਰ ਤੁਸੀਂ ਇਹਦਾ ਚੌਥਾ ਰੱਖੋਗੇ ਪੱਚੀ। ਇਸ ਤਰੀਕੇ ਦੇ ਨਾਲ ਤੁਸੀਂ ਹਿੱਪ ਦੀ ਜਿਹੜੀ ਆ ਉਹ ਮੈਜ਼ਰਮੈਂਟ ਕਰਨੀ ਆ। ਹੋਰ ਵੀ ਬਾਕੀ ਜਿਹੜੇ ਤੁਹਾਡੇ ਸਵਾਲ ਹੁੰਦੇ ਆ ਮੈਨੂੰ ਜ਼ਰੂਰ ਪੁੱਛਿਆ ਕਰੋ ਤੇ ਇੱਕ ਮੇਰਾ ਲਾਈਵ ਜ਼ਰੂਰ ਅਟੈਂਡ ਕਰਿਆ ਕਰੋ, ਠੀਕ ਹੈ। ਹੁਣ ਦੇਖੋ, ਇਹ ਜਿਹੜਾ ਇਹ ਵਾਲਾ ਕਸਟਮਰ ਆ, ਇਹਨਾਂ ਦੀ ਹਿੱਪ ਹੈਗੀ ਬਾਈ, ਮਤਲਬ ਬਾਈ ਇੰਚ ਦੀ ਇਹਨਾਂ ਦੀ ਹਿੱਪ ਆ। ਹੁਣ ਬਾਈ ਇੰਚ ਦੇ ਹਿਸਾਬ ਦੇ ਨਾਲ ਆਪਾਂ ਇਹਨਾਂ ਦੀ ਹਿੱਪ ਰੱਖਣੀ ਆ। ਦੇਖੋ, ਜੇ ਤੁਹਾਨੂੰ ਉਵੇਂ ਨਹੀਂ ਨਾ ਪਤਾ ਲੱਗਦਾ ਹੁੰਦਾ, ਹੁਣ ਇੱਧਰ ਦੇਖੋ, ਇਹ ਬਾਈ ਇੰਚ ਆਪਾਂ ਇੱਥੋਂ ਐ ਨਿਸ਼ਾਨੀ ਲਾਵਾਂਗੇ। ਦੇਖੋ, ਬਾਈ ਦਾ ਅੱਧ ਕਿੰਨਾ ਹੋ ਗਿਆ? ਸਾਢੇ ਗਿਆਰਾਂ, ਸੌਰੀ ਗਿਆਰਾਂ, ਠੀਕ ਹੈ। ਸੋ ਇਹਨਾਂ ਦੀ ਜਿਹੜੀ ਹਿੱਪ ਆ ਨਾ, ਆਪਾਂ ਇਹਨਾਂ ਦੀ ਜੇ ਆਪਾਂ ਸਿੰਗਲ ਕਮੀਜ਼ ਕਰਦੇ, ਇਹਨਾਂ ਦੀ ਸੀ ਬਾਈ ਹਿੱਪ। ਸੋ ਬਾਈ ਦਾ ਆਪਾਂ ਅੱਧ ਲਿਆ ਵਾ, ਇਹ ਕਮੀਜ਼ ਤੋਂ ਮਿਣਿਆ ਹੋਇਆ, ਕਿਉਂਕਿ ਜੇ ਆਪਾਂ ਇਹਦਾ ਇਦਾਂ ਰਾਊਂਡ ਮਿਣਦੇ ਫਿਰ ਇਹਨਾਂ ਦੀ ਚੁਤਾਲੀ ਇੰਚ ਹਿੱਪ ਜਾਣੀ ਸੀਗੀ। ਸੋ ਚੁਤਾਲੀ ਦਾ ਅੱਧ ਹੋ ਗਿਆ ਬਾਈ, ਤੇ ਬਾਈ ਦਾ ਅੱਧ ਕਿੰਨਾ ਹੋ ਗਿਆ? ਗਿਆਰਾਂ। ਤੇ ਸੋ ਇੱਥੇ ਆਪਾਂ ਜਿਹੜੀ ਆ ਉਹ ਗਿਆਰਾਂ ਤੇ ਨਿਸ਼ਾਨੀ ਲਾ ਦਾਂਗੇ, ਠੀਕ ਹੈ। ਇਹ ਜਿਹੜੀ ਹੁਣ ਤੁਸੀਂ ਗਿਆਰਾਂ ਤੇ ਨਿਸ਼ਾਨੀ ਲਾਈ ਹੈ ਨਾ, ਹੁਣ ਦੇਖਣਾ ਤੁਸੀਂ ਇਹਦੀ ਝੋਲੀ ਦੇਖੋ, ਸਲਵਾਰ ਦੀ ਜੇ ਤੁਸੀਂ ਸਲਵਾਰ ਦਾ ਨਾਪਦੇ ਪਏ ਹੋ, ਠੀਕ ਹੈ, ਸਲਵਾਰ ਦੀ ਦਸ ਇੰਚ ਆਪਾਂ ਕਟਿੰਗ ਕਰਦੇ ਹੁੰਦੇ, ਚਾਰ ਇੰਚ ਦੀ ਬੈਲਟ ਚੌਦਾਂ ਪਾਣਾ ਦੀ, ਪਰ ਇਹ ਹੈ ਪੈਂਟ ਪਲਾਜੋ। ਸੋ ਇਹਦੀ ਤੁਸੀਂ ਜਿਹੜੀ ਝੋਲੀ ਆ ਉਹ ਤੁਸੀਂ ਰੱਖੋਗੇ ਬਾਰਾਂ ਇੰਚ ਤੱਕ, ਬਹੁਤ ਆ। ਬਾਰਾਂ ਨਹੀਂ ਤਾਂ ਸਾਢੇ ਬਾਰਾਂ ਤੱਕ ਰੱਖ ਦਿਓ, ਸਾਢੇ ਬਾਰਾਂ ਇੰਚ ਤੱਕ ਵੀ ਬਹੁਤ ਆ ਝੋਲੀ। ਹੁਣ ਉੱਪਰੋਂ ਥੱਲੇ ਨੂੰ ਤੁਸੀਂ ਸਾਢੇ ਬਾਰਾਂ ਤੇ ਨਿਸ਼ਾਨੀ ਲਾਣੀ। ਹੁਣ ਇੱਥੇ ਵੀ ਦੇਖੋ ਵੀ ਗਿਆਰਾਂ ਹੀ ਆ, ਆ ਵੀ ਗਿਆਰਾਂ ਹੋਣੀ ਚਾਹੀਦੀ ਆ। ਸੋ ਹੁਣ ਇੱਧਰ ਦੇਖੋ, ਆ ਤੁਸੀਂ ਇੱਥੋਂ ਥੱਲੇ ਸਾਢੇ ਬਾਰਾਂ ਤੇ ਨਿਸ਼ਾਨੀ ਲਾਈ ਸੀ, ਇੱਧਰੋਂ ਵੀ ਥੱਲੇ ਹੁਣ ਤੁਸੀਂ ਸਾਢੇ ਬਾਰਾਂ ਤੇ ਨਿਸ਼ਾਨੀ ਲਾਓਗੇ। ਇੱਥੋਂ ਥੱਲੇ ਸਾਢੇ ਬਾਰਾਂ ਤੇ ਤੁਸੀਂ ਨਿਸ਼ਾਨੀ ਲਾ ਲਈ। ਹੁਣ ਇਹਨਾਂ ਦੋਨੋਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਾਂਗੇ। ਆ ਦੇਖੋ, ਤੋਂ ਗਿਆਰਾਂ ਬਣਦੀ ਪਈ ਹੈ ਪੂਰੀ। ਇੱਕ ਮਿੰਟ, ਆ ਦੇਖੋ, ਇੱਥੋਂ ਸਾਢੇ ਬਾਰਾਂ ਤੇ ਇੱਥੋਂ ਵੀ ਸਾਢੇ ਬਾਰਾਂ, ਇਹਨਾਂ ਦੋਨੋਂ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਦਿਓ।
ਇਹਨਾਂ ਦੋਨਾਂ ਨੂੰ ਆਪਸ 'ਚ ਮਿਲਾ ਦਿਓ, ਮਤਲਬ ਬਾਕਸ ਜਿਹਾ ਬਣਨਾ ਚਾਹੀਦਾ ਵਾ। ਹੁਣ ਜਿਹੜਾ ਤੁਸੀਂ ਆਹ ਚੀਜ਼ ਆ ਨਾ, ਜਿਹੜੇ ਜਿਹੜੇ ਪਾਸੇ ਖੁੱਲ੍ਹਾ ਪਾਸਾ, ਬੰਦ ਸਾਈਡ ਆ ਮੇਰੇ ਵਾਲੇ ਪਾਸੇ, ਇੱਧਰਲੇ ਪਾਸੇ ਨੂੰ ਤੁਸੀਂ ਨਿਸ਼ਾਨੀ ਲਾਉਣੀ ਇੱਥੇ ਢਾਈ ਤੇ, ਆ ਢਾਈ ਇੰਚ ਦੀ ਇੱਕ ਇੱਦਾਂ ਢਾਈ ਇੰਚ ਦੀ ਲਾਈਨ ਮਾਰ ਦਿਓ, ਇੱਥੋਂ ਐ ਐਲ ਸ਼ੇਪ ਬਣਾਉਣੀ। ਆ ਦੇਖੋ, ਆਹ ਢਾਈ ਦਾ ਪੁਆਇੰਟ ਆ ਪਿਆ, ਇੱਕ ਦਾ ਪੁਆਇੰਟ ਇੱਧਰ ਪਿਆ, ਤੇ ਇਹਨੂੰ ਇੱਥੇ ਤੁਸੀਂ ਗਲਾਈ ਦੇ ਦਿਓ। ਆ ਇੱਕ ਇੰਚ ਦੇ ਹਿਸਾਬ ਤੇ ਆਪਾਂ ਇੱਥੇ ਗਲਾਈ ਦੇ ਦਿੱਤੀ, ਠੀਕ ਹੈ। ਹੁਣ ਇਹ ਹੋ ਗਿਆ ਆਪਣਾ ਝੋਲੀ ਵਾਲਾ ਕੰਮ ਕੰਪਲੀਟ। ਹੁਣ ਇੱਧਰਲੇ ਸਾਈਡ ਤੇ ਆ ਜਾਓ, ਪੌਂਚੇ ਵਾਲੇ ਪਾਸੇ। ਪੌਂਚੇ ਵਾਲੇ ਪਾਸੇ ਤੁਸੀਂ ਕੀ ਕਰਨਾ, ਹੁਣ ਦੇਖੋ ਆਹ ਵਾ ਜਿਹੜਾ ਇਸੇ ਆਪਣਾ ਗਿਆਰਾਂ ਇੰਚ, ਠੀਕ ਹੈ। ਹੁਣ ਗਿਆਰਾਂ ਦਾ ਅੱਧ ਕਿੰਨਾ ਹੋਇਆ? ਸਾਢੇ ਪੰਜ। ਸੋ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਇੱਥੋਂ ਸਾਢੇ ਪੰਜ ਤੇ ਨਿਸ਼ਾਨੀ ਲਾ ਲਓਗੇ। ਇੱਧਰ ਦੇਖੋ, ਆ ਦੇਖੋ, ਇੱਥੋਂ ਇੱਧਰ ਨੂੰ ਸਾਢੇ ਪੰਜ ਤੇ ਨਿਸ਼ਾਨੀ ਲਾਓਗੇ, ਇੱਥੋਂ ਵੀ ਸਾਢੇ ਪੰਜ ਤੇ ਨਿਸ਼ਾਨੀ ਲਾ ਲਓਗੇ। ਹੁਣ ਇਹਨਾਂ ਦੋਨਾਂ ਨਿਸ਼ਾਨੀਆਂ ਤੁਸੀਂ ਮਿਲਾਉਣਾ ਮਿਲਾ ਲਓ, ਨਹੀਂ ਮਿਲਾਉਣਾ ਨਾ ਮਿਲਾਓ, ਤੇ ਵੈਸੇ ਮਿਲਾ ਹੀ ਲਓ ਤਾਂ ਜ਼ਿਆਦਾ ਵਧੀਆ, ਤੁਹਾਨੂੰ ਫਿਰ ਈਜ਼ੀ ਹੋ ਜਾਊਗਾ, ਸਮਝ ਜਲਦੀ ਲੱਗ ਜੂਗੀ। ਇਹਨਾਂ ਦੋਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮਿਲਾ ਦਿੰਦੇ ਹਾਂ, ਠੀਕ ਹੈ। ਹੁਣ ਕੀ ਕਰਨਾ, ਹੁਣ ਆਪਾਂ ਰੱਖਣਾ ਪਹੁੰਚਾ। ਹੁਣ ਪਹੁੰਚਾ ਦੇਖਾਂਗੇ ਕਿੰਨਾ। ਆਮ ਪਲਾਜੋ ਦਾ ਛੇ ਇੰਚ ਪਹੁੰਚਾ ਹੁੰਦਾ ਜੇ ਪਤਲੀਆਂ ਕੁੜੀਆਂ, ਜੇ ਥੋੜ੍ਹਾ ਜਿਹਾ ਭਾਰਾ ਵਾ ਸਰੀਰ ਫਿਰ ਸੱਤ, ਸਾਢੇ ਸੱਤ, ਫਿਰ ਇਹਨਾਂ ਦੀ ਡਿਮਾਂਡ ਆ ਕਿ ਸੱਤ ਇੰਚ ਪਹੁੰਚਾ ਰੱਖਣਾ। ਹੁਣ ਸੱਤ ਦਾ ਅੱਧ ਕਿੰਨਾ ਹੋ ਗਿਆ? ਸਾਢੇ ਤਿੰਨ। ਹੁਣ ਤੁਸੀਂ ਕੀ ਕਰਨਾ, ਜਿੱਥੇ ਸਾਢੇ ਪੰਜ ਦੀ ਨਿਸ਼ਾਨੀ ਲਈ ਸੀ ਤੇ ਸਾਢੇ ਤਿੰਨ ਦਾ ਨਿਸ਼ਾਨੀ ਇੱਥੇ ਰੱਖਣੀ ਹੈ। ਇੱਧਰ ਇੱਕ ਇੰਚ ਰੱਖ ਲਿਆ ਆਪਾਂ ਤੇ ਇੱਧਰ ਸੱਤ ਤੇ ਨਿਸ਼ਾਨੀ ਲਾਤੀ। ਸੋ ਇਹ ਜਿਹੜਾ ਪਹੁੰਚਾ ਇਹ ਬਣ ਗਿਆ ਸੱਤ ਇੰਚ ਦਾ ਪਹੁੰਚਾ। ਹੁਣ ਉਹ ਕੀ ਕਰਨਾ, ਇਹਨੂੰ ਇਹਦੇ ਨਾਲ ਆਪਾਂ ਮਿਲਾ ਦਾਂਗੇ। ਦੇਖੋ ਮੇਰੇ ਕੋਲ ਮੈਂ ਇੰਚ ਟੇਪ ਦੇ ਨਾਲ ਹੀ ਕਰਨੀ ਹੈ, ਜੇ ਤੁਹਾਡੇ ਕੋਲ ਸਕੇਲ ਹੈਗਾ ਤਾਂ ਤੁਸੀਂ ਸਕੇਲ ਦੇ ਨਾਲ ਕਰ ਲਓ, ਠੀਕ ਹੈ। ਸਕੇਲ ਦੇ ਨਾਲ ਉਹ ਬਣਿਆ ਹੀ ਇਸ ਤਰੀਕੇ ਦੇ ਨਾਲ ਹੁੰਦਾ ਵਾ, ਪਰ ਮੈਂ ਇੰਚ ਟੇਪ ਹੀ ਜ਼ਿਆਦਾ ਯੂਜ਼ ਕਰਦੀ ਹਾਂ। ਸੋ ਇਹਨੂੰ ਜਿਹੜੀ ਆਹ ਨਿਸ਼ਾਨੀ ਆ ਇਹਨੂੰ ਇਹਦੇ ਨਾਲ ਮਿਲਾ ਦਿਓ। ਆ ਦੇਖੋ ਮਿਲਾ ਦੇ। ਹੁਣ ਇਹ ਹੋ ਗਿਆ ਫਰੰਟ ਵਾਲੀ ਸਾਈਡ ਦਾ, ਫਰੰਟ ਵਾਲੀ ਸਾਈਡ। ਹੁਣ ਉੱਪਰਲੀ ਸਾਈਡ ਤੇ ਆ ਜਾਓ, ਇੱਥੇ ਇਸ ਸਾਈਡ ਤੇ ਆ ਜਾਓ, ਇੱਧਰਲੇ ਪਾਸੇ ਆ ਜਾਓ। ਦੇਖੋ ਤੁਸੀਂ ਜਿਹੜੀ ਆਹ ਚੀਜ਼ ਨਿਸ਼ਾਨੀ ਲਾਈ ਸੀ, ਦੇਖੋ ਇਹਦੇ ਸਾਢੇ ਪੰਜ ਤੇ ਆਪਾਂ ਅੱਧੇ ਦਾ, ਇਹ ਗਿਆਰਾਂ ਸੀ ਪੂਰਾ ਤੇ ਗਿਆਰਾਂ ਦਾ ਅੱਧ ਹੁੰਦਾ ਸਾਢੇ ਪੰਜ, ਸਾਢੇ ਪੰਜ ਤੇ ਨਿਸ਼ਾਨੀ ਲਾਤੀ। ਹੁਣ ਸਾਢੇ ਪੰਜ ਵਾਲੀ ਨਿਸ਼ਾਨੀ ਤੇ ਦੋ ਇੰਚ ਇੱਧਰ ਨੂੰ ਤੇ ਦੋ ਇੰਚ ਇੱਧਰ ਨੂੰ, ਦੋ ਤੁਸੀਂ ਨਿਸ਼ਾਨੀਆਂ ਲਾਓਗੇ। ਤੇ ਇਹ ਜਿਹੜੀਆਂ ਤੁਸੀਂ ਨਿਸ਼ਾਨੀਆਂ ਲਾਈਆਂ ਇਹ ਥੱਲੇ ਪੰਜ ਇੰਚ ਤੱਕ ਲੰਬੀ ਲਾਈਨ ਸਿੱਧੀ ਖਿੱਚੋਗੇ ਤੁਸੀਂ। ਇੱਥੇ ਆਪਾਂ ਪਾਵਾਂਗੇ ਪਲੇਟਾਂ, ਤਾਂ ਕਿ ਜਿਹੜਾ ਪਲਾਜੋ ਆ ਬੈਕ ਤੋਂ ਤਾਂ ਕਵਰ ਹੋ ਜਾਊਗਾ ਪਰ ਫਰੰਟ ਤੋਂ ਫਲਫੀ ਜਿਹਾ ਨਾ ਰਵੇ। ਤੁਸੀਂ ਦੇਖੋ ਜੈਂਟਸ ਦੀਆਂ ਪੈਂਟਾਂ ਤੇ ਨਾ ਇੱਦਾਂ ਦੋ ਪਲੇਟਾਂ ਉੱਪਰ ਪਾਈਆਂ ਹੁੰਦੀਆਂ, ਇਹ ਉਹ ਚੀਜ਼ ਬਣ ਜੂਗੀ, ਠੀਕ ਹੈ। ਇੱਥੋਂ ਅੱਧਾ ਅੱਧਾ ਇੰਚ ਚੱਕ ਕੇ ਆਪਾਂ ਇੱਥੇ ਪਲੋਈਆਂ ਪਾਉਣੀਆਂ, ਠੀਕ ਹੈ। ਹੁਣ ਆ ਜਾਓ ਉੱਪਰਲੀ ਸਾਈਡ ਤੇ ਜਿੱਥੇ ਆਪਣਾ ਬੈਲਟ ਤੇ ਇਲਾਸਟਿਕ ਪੈਣੀ ਹੈ। ਉੱਪਰਲੀ ਸਾਈਡ ਆ ਜਿਹੜੀ ਤੁਸੀਂ ਦੇਖੋ, ਜਿਹੜੀ ਤੇ ਹੈਗੀ ਫਰੰਟ ਵਾਲੀ ਸਾਈਡ, ਠੀਕ ਹੈ, ਆਹ ਸਾਰੀ ਆਪਣੀ ਹੋ ਗਈ ਜਿਹੜੀ ਆ ਇੱਥੋਂ ਤੱਕ ਆਪਣੀ ਲੰਬਾਈ ਆ ਪਲਾਜੋ ਦੀ। ਉੱਪਰ ਜਿਹੜਾ ਮਾਰਜਨ ਆਪਾਂ ਛੱਡਣਾ, ਉਹ ਦੇਖੋ ਕਿਸ ਹਿਸਾਬ ਦੇ ਛੱਡਣਾ। ਉੱਪਰੋਂ ਜਿਹੜਾ ਫਰੰਟ ਵਾਲਾ ਪਾਸਾ ਵਾ, ਉਹ ਤੁਸੀਂ ਸਵਾ ਦੋ ਤੇ ਨਿਸ਼ਾਨੀ ਲਾ ਦੋਗੇ। ਆ ਸਵਾ ਦੋ ਤੇ ਨਿਸ਼ਾਨੀ ਲੱਗ ਗਈ ਆਪਣੀ। ਆ ਦੇਖੋ, ਆ ਸਵਾ ਦੋ ਦੀ ਨਿਸ਼ਾਨੀ ਆ। ਇਹਨੂੰ ਇੱਧਰ ਵੀ ਲਾ ਹੀ ਲਓ ਸਵਾ ਦੋ ਤੇ। ਇਹਨਾਂ ਤਿੰਨਾਂ ਨਿਸ਼ਾਨੀਆਂ ਨੂੰ ਆਪਾਂ ਆਪਸ 'ਚ ਮੈਚ ਕਰ ਦਾਂਗੇ, ਕਿਉਂਕਿ ਦੇਖੋ ਇਹ ਬੈਲਟ ਪੈਣੀ ਆ, ਠੀਕ ਹੈ। ਬੈਲਟ ਇਹ ਦੋ ਇੰਚ ਦੀ ਬੈਲਟ ਹੋਏਗੀ, ਦੋ ਜਾਂ ਪੌਣੇ ਦੋ ਇੰਚ ਦੀ ਬੈਲਟ ਤੇ ਅੱਧਾ ਇੰਚ ਆਪਾਂ ਅੰਦਰ ਨੂੰ ਫੋਲਡ ਕਰਾਂਗੇ। ਇਹਦਾ ਹੋ ਗਿਆ ਫਰੰਟ ਵਾਲਾ ਸਾਈਡ। ਹੁਣ ਬੈਕ ਸਾਈਡ ਦੀ ਕਿੱਦਾਂ ਕਰਨੀ ਹੈ? ਬੈਕ ਸਾਈਡ ਦੀ ਇੱਥੋਂ ਤੁਸੀਂ ਇਦਾਂ ਹੀ ਰਹਿਣ ਦੇਣੀ ਆ, ਪਰ ਜਿੱਥੇ ਤੁਸੀਂ ਆਰਕ ਬਣੀ ਹੋਈ ਆ, ਇੱਥੋਂ ਤੁਸੀਂ ਉੱਪਰ ਨੂੰ, ਠੀਕ ਹੈ, ਆ ਦੇਖੋ, ਆਹ ਆਪਾਂ ਨਿਸ਼ਾਨੀ ਲਾਈ ਹੋਈ ਹੈ। ਇੱਕ ਮਿੰਟ, ਇਹ ਤੋਂ ਉੱਪਰ ਨੂੰ ਤੁਸੀਂ ਇਹਤੇ ਸਾਢੇ ਤਿੰਨ ਤੇ ਨਿਸ਼ਾਨੀ ਲਾ ਦੋਗੇ। ਸਾਢੇ ਤਿੰਨ ਤੇ ਲਾਉਣੀ, ਸਾਢੇ ਤਿੰਨ ਤੇ ਚਾਰ ਇੰਚ ਤੇ ਵੀ ਲਾ ਸਕਦੇ ਆ, ਠੀਕ ਹੈ। ਇਹ ਜਿਹੜੀ ਨਿਸ਼ਾਨੀ ਹੈ, ਤੁਸੀਂ ਇਹਨੂੰ ਇਹਦੇ ਨਾਲ ਮਿਲਾ ਦਿਓ। ਇਹ ਹੋ ਗਈ ਆਪਣੀ ਬੈਕ ਸਾਈਡ ਦੀ। ਹੁਣ ਦੇਖੋ, ਇਹ ਨਿਸ਼ਾਨੀ ਆਪਾਂ ਬੈਕ ਸਾਈਡ ਦੀ ਲਾ ਲਈ ਆ, ਬਟ ਆਪਾਂ ਕੀ ਕਰਨਾ ਵਾ, ਆਹ ਦਾ ਫਰੰਟ ਸਾਈਡ ਦੇ ਦੋ ਪੱਲੇ ਹੋਏ ਜਿੱਥੇ ਆਪਾਂ ਨਿਸ਼ਾਨ, ਇਹਦਾ ਫਰੰਟ ਸਾਈਡ ਹੋਣਾ। ਹੁਣ ਪਲਾਜੋ ਦੀ ਜਿਹੜੀ ਬੈਕ ਸਾਈਡ ਉਹਦੀ ਕਿੱਦਾਂ ਕਟਿੰਗ ਕਰਨੀ ਆ, ਉਹ ਦੇਖੋ ਤੁਸੀਂ। ਇੱਥੋਂ ਆਪਣੀ ਸਟਾਰਟ ਸੀਗੀ, ਇੱਥੋਂ ਦੋ ਇੰਚ ਤੇ ਨਿਸ਼ਾਨੀ ਲਾਓਗੇ ਤੁਸੀਂ, ਦੋ ਇੰਚ ਤੇ, ਇੱਥੋਂ ਵੀ ਥੱਲੇ ਦੋ ਇੰਚ ਤੇ ਨਿਸ਼ਾਨੀ ਲਾਓਗੇ। ਇਸ ਤਰ੍ਹਾਂ ਕਰਦੇ ਕਰਦੇ ਤੁਸੀਂ ਦੋ ਇੰਚ ਤੇ ਨਿਸ਼ਾਨੀ ਲਾਈ ਜਾਣੀ ਹੈ। ਇੱਥੇ ਵੀ ਦੋ ਦੋ ਇੰਚ ਦੇ ਹਿਸਾਬ ਦੇ ਤੁਸੀਂ ਨਿਸ਼ਾਨੀ ਲਾ ਲਓਗੇ। ਸੋ ਇਸੇ ਤਰੀਕੇ ਦੇ ਨਾਲ ਕਰਦੇ ਕਰਦੇ ਆਪਾਂ ਪੂਰੀ ਨਿਸ਼ਾਨੀ ਦੋ ਇੰਚ ਤੇ ਲਾ ਲੈਣੀ ਹੈ। ਦੇਖੋ, ਆ ਆਪਾਂ ਨਿਸ਼ਾਨੀਆਂ ਸਾਰੀਆਂ ਲਾ ਲਈਆਂ, ਆ ਫਰੰਟ ਦੀਆਂ ਵੀ ਹੋ ਗਈਆਂ, ਬੈਕ ਦੀਆਂ ਵੀ ਹੋ ਗਈਆਂ। ਹੁਣ ਆਪਾਂ ਕੀ ਕਰਨਾ, ਹੁਣ ਦੇਖੋ, ਹੁਣ ਆਪਾਂ ਕੀ ਕਰਨਾ, ਇੱਧਰਲੀ ਸਾਈਡ ਤੇ ਆ ਜਾਓ, ਆਹ ਸਾਈਡ ਤੇ, ਬੰਦ ਵਾਲੀ ਸਾਈਡ ਤੇ। ਇੱਧਰ ਕਰ ਦਿੰਦੇ ਕੈਮਰਾ ਮਾੜਾ ਜਿਹਾ। ਆ ਦੇਖੋ, ਆ ਦੇਖੋ, ਹੁਣ ਜਿਹੜੀ ਕਟਿੰਗ ਕਰਨੀ ਆ, ਇਧਰੋਂ ਤੁਸੀਂ ਚਾਰਾਂ ਪੱਲਿਆਂ ਦੀ ਕਰਨੀ ਆ, ਇਧਰੋਂ ਸਿਰਫ ਦੋ ਵਾਲਿਆਂ ਦੀ ਚੱਕਣੀ ਆ, ਠੀਕ ਹੈ। ਹੁਣ ਆ ਦੇਖੋ, ਇੱਥੋਂ ਆਪਾਂ ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਕਟਿੰਗ ਕਰਾਂਗੇ। ਆ ਦੇਖੋ, ਇਹ ਜਿਹੜਾ ਆਪਾਂ ਮਾਰਜਨ ਛੱਡਿਆ ਆਪਣਾ ਸਿਲਾਈ ਦਾ ਮਾਰਜਨ ਆ, ਇੱਥੇ ਜਿਹੜੀ ਆਪਾਂ ਸਟਿਚਿੰਗ ਕਰਾਂਗੇ। ਤੇ ਉੱਪਰੋਂ ਆਪਾਂ ਪਹਿਲਾਂ ਹੀ ਅੱਧਾ ਇੰਚ ਛੱਡਿਆ ਸੀ, ਦੋ ਕੱਪੜੇ ਤੁਸੀਂ ਉੱਪਰ ਨੂੰ ਚੱਕੋਗੇ, ਇੱਥੋਂ ਇਹਨੂੰ ਇੱਦਾਂ ਸਿੱਧਾ ਕੱਟ ਕਟਿੰਗ ਕਰ ਦਿਓਗੇ। ਹੋ ਗਿਆ। ਹੁਣ ਕੀ ਕਰਨਾ ਤੁਸੀਂ, ਇਹ ਆਪਣੀ ਲਾਈਨਿੰਗ ਆ ਹਨਾ, ਆਹ ਜਿਹੜੀ ਤੁਸੀਂ ਇਹ ਲਾਈਨਿੰਗ ਆ, ਆਹ ਜਿਹੜੀ ਤੁਸੀਂ ਨਿਸ਼ਾਨੀ ਲਾਈ ਨਾ ਦੋ ਇੰਚ ਵਾਲੀ, ਆਹ ਦੋ ਇੰਚ ਜਿਹੜੀ ਪਰਾਂ ਨੂੰ ਤੁਸੀਂ ਨਿਸ਼ਾਨੀ ਲਾਈ ਆ, ਇਹਨੂੰ ਥੋੜਾ ਤੁਸੀਂ ਡਾਰਕ ਕਰ ਦੋਗੇ। ਡਾਰਕ ਕਰਨ ਤੋਂ ਬਾਅਦ ਇਹਦੀ ਜਿਹੜੀ ਸਾਰੀ ਨਿਸ਼ਾਨੀ ਨਾ ਲਾਈਨਿੰਗ ਥਾਣੀ ਥੱਲੇ ਚੜੀ ਜਾਊਗੀ। ਆਹ ਦੇਖੋ, ਆਪਾਂ ਡਾਰਕ ਕਰ ਦਿੰਦੇ ਆ। ਇਸ ਤਰੀਕੇ ਦੇ ਨਾਲ ਸਾਰੀ ਇਹ ਜਿਹੜੀ ਨਿਸ਼ਾਨੀ ਨੀਚੇ ਵਾਲੇ ਕੱਪੜੇ ਤੇ ਲੱਗ ਜੂਗੀ। ਦੇਖੋ, ਲੱਗ ਚੁੱਕੀ ਆਪਣੀ ਨਿਸ਼ਾਨੀ। ਸੋ ਹੁਣ ਆਪਾਂ ਪਹਿਲਾਂ ਕੀ ਕਰਾਂਗੇ, ਪਹਿਲਾਂ ਉੱਪਰਲੇ ਜਿਹੜੇ ਦੋ ਕੱਪੜੇ ਚੱਕਾਂਗੇ, ਉੱਪਰੋਂ ਉੱਪਰੋਂ ਦੋ ਲੇਅਰਾਂ ਚੱਕਾਂਗੇ ਕੱਪੜੇ ਦੀਆਂ, ਲਾਈਨਿੰਗ ਦੀਆਂ ਦੋ ਲੇਅਰਾਂ ਚੱਕ ਕੇ, ਤੇ ਇੱਧਰਲੇ ਪਾਸੇ ਵੀ ਅੱਧਾ ਆਹ ਨਿਸ਼ਾਨੀ ਆਪਣੀ ਪਿਛਲੀ ਸਾਈਡ ਦੀ, ਇਹਨੂੰ ਨਹੀਂ ਤੁਸੀਂ ਛੇੜਨਾ, ਇਹਦੇ ਤੋਂ ਗਾਂਹ ਅੱਧਾ ਇੰਚ ਛੱਡ ਕੇ ਕਟਿੰਗ ਕਰੋਗੇ। ਤੇ ਇੱਧਰ ਦੇਖੋ, ਇਸੇ ਆਪਾਂ ਸਾਰੀ ਕਟਿੰਗ ਇਸੇ ਤਰੀਕੇ ਦੇ ਨਾਲ ਹੀ ਕਰ ਦਾਂਗੇ। ਆ ਦੇਖੋ, ਹੋ ਗਈ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਫਰੰਟ ਜਿਹੜਾ ਚੱਕਣਾ ਵਾ, ਇੱਧਰੋਂ ਦੇਖੋ ਦੋ ਤੈਂ ਚੱਕੀਆਂ, ਦੋ ਤੈਂ ਚੱਕ ਲਓ, ਤੇ ਜਿੱਥੇ ਆਪਣੀ ਆਹ ਨਿਸ਼ਾਨੀ ਲੱਗੀ ਸੀ ਸਿੱਧੀ, ਇਹਨੂੰ ਆਪਾਂ ਸਿੱਧੀ ਕਟਿੰਗ ਕਰ ਦਾਂਗੇ। ਦੇਖ ਕੇ ਦੇਖ ਕੇ ਕਰਨਾ ਕਿ ਥੱਲੇ ਵਾਲੀ ਲਾਈਨਿੰਗ ਨਾ ਕੱਟੀ ਜਾਵੇ। ਆ ਦੇਖੋ, ਇਹ ਫਰੰਟ ਵਾਲੀ ਸਾਈਡ ਨੂੰ ਉੱਪਰੋਂ ਚੱਕ ਦਿਓ ਤੁਸੀਂ। ਤੇ ਆਹ ਜਿਹੜੀਆਂ ਤੁਸੀਂ ਪਲੋਈਆਂ ਪਾਈਆਂ ਸੀ ਨਾ, ਦੇਖੋ ਆਪਣੇ ਇੱਧਰਲੀ ਸਾਈਡ ਤੇ ਵਿਜ਼ੀਬਲ, ਇੱਧਰ ਐਵੇਂ ਹੀ ਇੱਧਰ ਲਾ ਲਓ ਤੁਸੀਂ ਪਲੋਈਆਂ, ਇਹ ਇੱਦਾਂ ਹੀ ਨਿਸ਼ਾਨੀ ਇੱਥੇ ਲਾ ਲਓ, ਇਹਨੂੰ ਇੱਥੋਂ ਚੱਕ ਦਿਓ ਉੱਪਰੋਂ। ਹੁਣ ਆ ਜਾਓ ਤੁਸੀਂ ਨੀਚੇ ਵਾਲੀ ਸਾਈਡ। ਆਹ ਦੇਖੋ, ਆਪਾਂ ਜਿਹੜੀ ਆਹ ਨਿਸ਼ਾਨੀ ਲਾਈ ਸੀ ਨੀਚੇ ਤੱਕ ਲੱਗ ਗਈ ਸੀ ਆਰਾਮ ਦੇ ਨਾਲ, ਠੀਕ ਹੈ। ਇੱਥੋਂ ਵੀ ਆਪਾਂ ਇਸੇ ਤਰੀਕੇ ਨਾਲ ਥੋੜੀ ਨਿਸ਼ਾਨੀ ਨੂੰ ਡਾਰਕ ਕਰ ਦਿੰਨੇ ਆ। ਇੱਧਰ ਦੇਖੋ, ਆਹ ਦੇਖੋ, ਆਪਾਂ ਉੱਪਰਲਾ ਕੱਪੜਾ ਉੱਤੋਂ ਚੱਕਤਾ। ਆ ਨੀਚੇ ਵਾਲੀ ਸਾਈਡ ਵੀ ਤੁਸੀਂ ਕੀ ਕਰਨਾ, ਇੱਧਰਲੇ ਪਾਸਿਓਂ ਆਪਾਂ ਅੱਧਾ ਅੱਧਾ ਇੰਚ ਛੱਡ ਕੇ, ਇੱਧਰ ਤਾਂ ਆਪਣੀ ਆਲਰੇਡੀ ਕਟਿੰਗ ਹੋ ਚੁੱਕੀ ਆ, ਇੱਧਰ ਆਪਾਂ ਅੱਧਾ ਇੰਚ ਛੱਡਾਂਗੇ ਤੇ ਇਹਦੀ ਇਸੇ ਤਰੀਕੇ ਨਾਲ ਆਪਾਂ ਇਹਦੀ ਕਟਿੰਗ ਕਰ ਦਾਂਗੇ।
ਇੱਥੇ ਤੱਕ ਆ ਗਏ। ਆਪਾਂ ਆਪਦੇ ਵੱਲ ਥੋੜਾ ਕੱਪੜਾ ਕਰ ਲੈਂਦੇ ਹਾਂ। ਹੁਣ ਇੱਧਰੋਂ ਦੇਖੋ ਕਿਵੇਂ ਕਰਨਾ। ਇਹ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਇਹਦੇ ਉੱਪਰ ਉੱਪਰ ਬਿਲਕੁਲ ਕਟਿੰਗ ਕਰਾਂਗੇ, ਇਹਨੂੰ ਨਹੀਂ ਆਪਾਂ ਐਕਸਟਰਾ ਮਾਰਜਨ ਛੱਡਣਾ। ਇਹ ਦੇਖੋ, ਹੁਣ ਇਹ ਹੋ ਗਈ ਲਾਈਨਿੰਗ ਦੀ ਕਟਿੰਗ, ਪਲਾਜੋ ਦੀ ਲਾਈਨਿੰਗ ਦੀ ਕਟਿੰਗ। ਤੇ ਹੁਣ ਆਪਾਂ ਉੱਤੇ ਕੱਪੜਾ ਰੱਖ ਕੇ ਉਹਨੂੰ ਕਿੱਦਾਂ ਕਟਿੰਗ ਕਰਨੀ ਉਹ ਦੇਖੋ। ਆਹ ਹੁਣ ਕੱਪੜਾ ਪਲਾਜੋ ਦਾ, ਠੀਕ ਹੈ, ਇਹਨੂੰ ਇਸ ਤਰੀਕੇ ਦੇ ਨਾਲ ਖੋਲੋ। ਸੋ ਇੱਧਰ ਦੇਖੋ, ਜਿਵੇਂ ਆਪਾਂ ਲਾਈਨਿੰਗ ਰੱਖੀ ਸੀਗੀ ਸੈੱਟ ਕਰਕੇ, ਆ ਦੇਖੋ ਚਾਰ ਇਦਾਂ ਤਹਿ ਬਣਾ ਲਈਆਂ ਸਿੱਧੀਆਂ, ਠੀਕ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਕੱਪੜਾ ਵੀ ਉੱਤੇ ਇਦਾਂ ਹੀ ਸੈੱਟ ਕਰ ਦਾਂਗੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਾਂਗੇ, ਦੇਖੋ ਇਸ ਤਰੀਕੇ ਦੇ ਉੱਤੇ ਲਾਈਨਿੰਗ ਰੱਖਾਂਗੇ ਆਪਾਂ ਇਹਨੂੰ ਸੈੱਟ ਕਰਕੇ। ਇਹ ਜਿਹੜੀ ਤੁਸੀਂ ਉੱਤੇ ਲਾਈਨਿੰਗ ਰੱਖਣੀ ਨਾ, ਇਹ ਨਹੀਂ ਸੋਚਣਾਗਾ ਵੀ ਇਧਰੋਂ ਵੀ ਕਾਰਨਰ ਮੈਚ ਕਰਕੇ ਰੱਖਾਂਗੇ। ਜਿਵੇਂ ਤੁਸੀਂ ਇਧਰੋਂ ਐਕਸਟਰਾ ਮਾਰਜਨ ਲਾਈਨਿੰਗ ਦਾ ਕੱਟਿਆ ਸੀ, ਉਵੇਂ ਤੁਸੀਂ ਕੱਪੜੇ ਦਾ ਵੀ ਕੱਟੋਗੇ। ਉੱਪਰੋਂ ਬੇਸ਼ੱਕ ਤੁਸੀਂ ਇਦਾਂ ਕਰ ਸਕਦੇ ਕਿ ਉੱਪਰੋਂ ਆਪਾਂ ਇਦਾਂ ਹੀ ਕੱਟਿਆ ਸੀਗਾ। ਇਹ ਲਾਈਨਿੰਗ ਉੱਪਰ ਰੱਖੋ, ਬਿਲਕੁਲ ਇਹਨੂੰ ਸੈੱਟ ਕਰੋ। ਤੇ ਹੁਣ ਆਪਾਂ ਇਹਦੀ ਕੀ ਕਰਾਂਗੇ, ਉੱਪਰ ਆ ਕੇ ਇਹਨੂੰ ਕਟਿੰਗ ਕਰ ਦਾਂਗੇ। ਆ ਦੇਖੋ, ਹੁਣ ਇਹ ਜਿਹੜੀ ਕਟਿੰਗ ਕਰਨੀ ਹੈ, ਦੇਖੋ ਧਿਆਨ ਨਾਲ, ਇੱਧਰਲੇ ਪਾਸੇ ਕਟਿੰਗ ਆਪਾਂ ਚਾਰਾਂ ਕੱਪੜਿਆਂ ਦੀ ਕਰਨੀ ਆ, ਪਰ ਇਧਰੋਂ ਆਪਾਂ ਦੋ ਦੋ ਦੀ, ਜਿਵੇਂ ਆਪਾਂ ਪਹਿਲਾਂ ਕੀਤੀ ਸੀ ਉਵੇਂ। ਆ ਦੇਖੋ, ਇਧਰੋਂ ਆਪਾਂ ਚਾਰਾਂ ਕੱਪੜਿਆਂ ਦੀ ਕਰਾਂਗੇ ਇਹਦੇ ਨਾਲ ਬਿਲਕੁਲ। ਹੁਣ ਇੱਧਰਲੀ ਸਾਈਡ ਤੋਂ ਆਪਾਂ ਪਹਿਲਾਂ ਉੱਪਰਲੇ ਦੋ ਕੱਪੜੇ ਚੱਕਾਂਗੇ। ਆ ਦੇਖੋ, ਉੱਪਰੋਂ ਇੱਕ ਤੇ ਦੋ ਚੱਕ ਲਏ। ਚੱਕ ਕੇ ਨੀਚੇ ਵਾਲੇ ਕੱਪੜੇ ਨੂੰ ਜ਼ਰੂਰ ਦੇਖਿਆ ਕਰੋ ਵੀ ਦੋ ਹੈਗੇ ਆ, ਭੁਲੇਖੇ ਨਾਲ ਕਿ ਤਿੰਨ ਨਾ ਕੱਟ ਦਿਓ। ਤੇ ਐਵੇਂ ਲਾਈਨਿੰਗ ਦੇ ਨਾਲ ਨਾਲ ਆਪਾਂ ਇਹਦੀ ਕਟਿੰਗ ਕਰ ਦਾਂਗੇ। ਆ ਦੇਖੋ, ਆਪਾਂ ਕਟਿੰਗ ਇੱਥੇ ਤੱਕ ਕਰ ਲਈ ਹੈ। ਤੇ ਇੱਥੋਂ ਵੀ ਆਪਾਂ ਇਹਨੂੰ ਚੱਕ ਕੇ ਆਹ ਹੋ ਗਈ ਆ ਫਰੰਟ ਸਾਈਡ ਦੀ ਕਟਿੰਗ। ਆਹ ਕੱਪੜੇ ਨੂੰ ਆਪਾਂ ਉੱਤੋਂ ਚੱਕ ਦਾਂਗੇ। ਇੱਕ ਮਿੰਟ, ਇੱਕ ਮਿੰਟ।
ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਹੁਣ ਆਪਾਂ ਰੱਖਾਂਗੇ ਦੂਜਾ ਜਿਹੜਾ ਪੀਸ ਸੀ ਬੈਕ ਸਾਈਡ ਵਾਲਾ। ਆ ਦੇਖੋ, ਇਹਨੂੰ ਹੁਣ ਇੱਧਰਲੀ ਸਾਈਡ ਤੁਸੀਂ ਉੱਪਰ ਉੱਪਰ ਹੀ ਰੱਖੋਗੇ, ਕਿਉਂਕਿ ਇਹ ਆਲਰੇਡੀ ਆਪਾਂ ਇਧਰੋਂ ਆਹ ਕਟਿੰਗ ਕਰ ਚੁੱਕੇ ਹਾਂ ਥੱਲੇ ਵਾਲੀ। ਆ ਦੇਖੋ, ਇਹਨੂੰ ਸਾਰੇ ਨੂੰ ਬਰਾਬਰ ਹੀ ਰੱਖੋਗੇ, ਅੱਗੇ ਪਿੱਛੇ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਕੀ ਕਰਾਂਗੇ, ਇਹਦੀ ਕਟਿੰਗ ਕਰ ਦਾਂਗੇ ਲਾਈਨਿੰਗ ਦੇ ਨਾਲ ਨਾਲ ਬਿਲਕੁਲ। ਇੱਧਰਲੇ ਪਾਸੇ ਨਹੀਂ ਛੇੜਨਾ, ਕਿਉਂਕਿ ਇੱਧਰੋਂ ਆਪਣੀ ਕਟਿੰਗ ਹੋ ਚੁੱਕੀ, ਇੱਧਰੋਂ ਛੇੜਾਂਗੇ। ਲਾਈਨਿੰਗ ਦੇ ਨਾਲ ਨਾਲ ਜਿਹੜੀ ਆਪਾਂ ਉਹ ਇਹ ਜਿਹੜੇ ਬਾਕੀ ਰਹਿ ਗਏ ਸੀ ਦੋਨੇ ਕੱਪੜੇ ਨੇ ਚਾ ਕੇ ਕਟਿੰਗ ਕਰ ਦਾਂਗੇ।
ਮੰਮਾ, ਮੰਮਾ ਦੇਖ।
ਸੋ ਆਹ ਦੇਖੋ, ਜਿਹੜੀ ਕਟਿੰਗ ਆਪਾਂ ਇਹ ਬਿਲਕੁਲ ਆਪਣੀ ਕਟਿੰਗ ਜਿਹੜੀ ਕੰਪਲੀਟ ਹੋ ਚੁੱਕੀ ਆ। ਲਾਈਨਿੰਗ ਵਾਲੇ ਪੈਂਟ ਪਲਾਜ਼ੋ ਦੀ ਕਟਿੰਗ ਕੰਪਲੀਟ ਹੋ ਗਈ ਆ। ਆਹ ਜਿਹੜਾ ਕੱਪੜਾ ਆਪਾਂ ਇੱਥੋਂ ਚੱਕ ਲੈਂਦੇ ਆ, ਕਿਉਂਕਿ ਇਹ ਸਾਂਝਾ ਕੱਪੜਾ ਆਪਣਾ ਨਿਕਲਿਆ। ਇਹ ਤੁਸੀਂ ਸ਼ਰਟ 'ਚ ਲਾਉਣਾ, ਸ਼ਰਟ ਲਾਉਣਾ ਤਾਂ ਇਸ ਕੱਪੜੇ ਦੇ ਨਾਲ ਬਹੁਤ ਹੀ ਸੋਹਣੀ ਇੱਕ ਬੱਚੇ ਦੀ ਫਰਾਕ ਬਣ ਸਕਦੀ ਆ, ਠੀਕ ਹੈ। ਤੇ ਇਹ ਵੀ ਤੁਹਾਨੂੰ ਦੱਸਾਂ ਕਿ ਜਿਹੜੇ ਇਹ ਕੱਪੜੇ ਹੁੰਦੇ ਆ, ਜਿਹੜੇ ਤੁਹਾਡੇ ਪੁਰਾਣੇ ਕੱਪੜੇ ਹੁੰਦੇ ਆ, ਕਈ ਵਾਰੀ ਆਪਣੇ ਬਰੋਕਟ ਦੇ ਜਾਂ ਕੋਈ ਵੈਲਵਟ ਦੇ ਸੂਟ, ਕੋਟਰਾਈਜ਼ ਦੇ ਸੂਟ ਇਦਾਂ ਦੇ ਪਏ ਹੁੰਦੇ ਕਿ ਆਪਣਾ ਸੁੱਟਣ ਨੂੰ ਵੀ ਨਹੀਂ ਦਿਲ ਕਰਦਾ, ਉਹ ਹੁੰਦੇ ਵੀ ਬਹੁਤ ਸੋਹਣੇ ਆ ਤੇ ਠੀਕ ਹੈ। ਤੇ ਉਹਨਾਂ ਉਹਨਾਂ ਦੀ ਆਪਾਂ ਬੱਚਿਆਂ ਦੀ ਡਰੈਸਿਸ ਕਿੱਦਾਂ ਬਣਾ ਸਕਦੇ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਆਹ ਤੁਹਾਨੂੰ ਕਲੀਅਰ ਕਰਵਾ ਦਈਏ, ਠੀਕ ਹੈ। ਸੋ ਇਹ ਆਪਣੀ ਪੈਂਟ ਪਲਾਜੋ ਦੀ ਲਾਈਨਿੰਗ ਵਾਲੇ ਦੀ ਕਟਿੰਗ ਹੋ ਚੁੱਕੀ ਆ, ਠੀਕ ਹੈ। ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਭੈਣਾਂ ਨੂੰ ਸਮਝ ਲੱਗੀ ਹੋਊਗੀ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੇ ਹੋਰ ਵੀ ਜਿਹੜਾ ਤੁਸੀਂ ਕੁਝ ਸਿੱਖਣਾ ਚਾਹੁੰਦੇ ਆ, ਜਿਹੜਾ ਮੈਨੂੰ ਪਿਛਲੀ ਵਾਰੀ ਕਮੈਂਟ ਤੁਸੀਂ ਕੀਤਾ ਸੀ ਭੈਣ ਨੇ ਵੀ ਹਿੱਪ ਦਾ, ਉਹ ਮੈਂ ਕਲੀਅਰ ਕਰਤਾ ਹੋਇਆ, ਠੀਕ ਹੈ। ਤੇ ਉਹ ਜੇ ਸਕਿਪ ਕਰ ਸਕਿਪ ਨਾ ਕਰਕੇ ਦੇਖਿਆ ਕਰੋ ਕੋਈ ਵੀ ਵੀਡੀਓ, ਸਾਰੀ ਇੱਕ ਇੱਕ ਪੁਆਇੰਟ ਜਿਹੜਾ ਨੋਟ ਕਰਨ ਵਾਲਾ ਹੁੰਦਾ। ਕਈ ਵਾਰੀ ਕੋਈ ਜ਼ਰੂਰੀ ਗੱਲ ਹੀ ਦੱਸੀ ਹੁੰਦੀ ਆ, ਉਹ ਤੁਸੀਂ ਸਕਿਪ ਕਰ ਦਿੰਦੇ ਹੋ। ਸਕਿਪ ਨਾ ਕਰਿਆ ਕਰੋ ਕਿਸੇ ਵੀ ਪੁਆਇੰਟ ਨੂੰ, ਠੀਕ ਹੈ। ਸੋ ਇਹ ਜਿਹੜੀ ਆਪਣੀ ਆ ਇਹ ਕਟਿੰਗ ਬਿਲਕੁਲ ਕੰਪਲੀਟ ਹੋ ਚੁੱਕੀ ਹੈ, ਠੀਕ ਹੈ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਣੀਆਂ ਡਿਮਾਂਡਾਂ ਦੱਸਣੀਆਂ ਨਾ ਭੁੱਲਿਓ। Thanks for watching Kudrat creation.